ਮੈਂ ਨਾ ਸਾਰੇ ਪਿੰਡ 'ਚ ਦੱਸ ਕੇ ਆਇਆ, ਫਿਰ ਵੀ ਨਹੀਂ ਤੁਰੇ।
ਕਿੱਥੋਂ ਆ ਰਹੇ ਸੀ?
ਮੇਰਾ ਨਾਮ ਸੁਖਦੇਵ ਸਿੰਘ ਹੈ। ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ। ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਰਸਤੇ ਆ ਰਹੇ ਸੀਗੇ ਤੇ ਉਹ ਮੂਹਰੇ ਟੈਂਕਰ ਆ ਰਿਹਾ ਸੀਗਾ, ਵਿੱਚ ਵੱਜਾ ਬੱਸ ਦੇ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ? ਕਿੰਨੇ ਕੁ ਸਵਾਰੀ?
ਕਾਫੀ ਹੋ ਗਏ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
50 ਕੁ ਸੀਗੇ ਜਾਂ ਖੜ ਗਏ ਵੀ ਸੀ?
ਖੜੀਆਂ ਵੀ ਵਿੱਚ ਸਵਾਰੀਆਂ 10 12।
ਹਾਂਜੀ ਸਰ, ਕੀ ਕਹਿਣਾ ਜਿਹੜਾ ਸਵੇਰੇ ਹਾਦਸਾ ਹੋਇਆ ਸੀ, ਗਏ ਸੀ ਮੌਕੇ ਤੇ?
ਹਾਂਜੀ, ਮੈਂ ਸਿਕੰਦਰ ਕੁਮਾਰ ਮਸ਼ਾਣਾ। ਥੋੜਾ ਸਮਾਂ ਪਹਿਲਾਂ ਸਾਨੂੰ ਇੱਕ ਕਾਲ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਗੁਰੂਸਰ ਛੈਣੇਵਾਲਾ ਦੇ ਨਜ਼ਦੀਕ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤੇ ਇੱਕ ਨਿੱਜੀ ਬੱਸ ਅਤੇ ਤੇਲ ਵਾਲੀ ਟੈਂਕੀ ਦੀ ਆਹਮਣੇ ਸਾਹਮਣੇ ਟੱਕਰ ਮਿਲੀ, ਜਿਸ ਵਿੱਚ ਇੱਕ ਦਰਜਨ ਦੇ ਕਰੀਬ ਵਿਅਕਤੀ ਜੋ ਜ਼ਖਮੀ ਮਿਲੇ। ਜ਼ਖਮੀਆਂ ਨੂੰ ਆਪਣੀ ਐਂਬੂਲੈਂਸ ਦੀ ਸਹਾਇਤਾ ਤੇ ਆਪਣੀ ਟੀਮ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮੈਂ ਲੈ ਕੇ ਆਇਆ ਹਾਂ।
ਕਿੰਨੇ ਕੁ ਜ਼ਖਮੀ ਸੀ, ਕਿਸ ਤਰ੍ਹਾਂ ਦਾ?
ਇੱਕ ਦਰਜਨ ਤੋਂ ਪਲੱਸ ਕਰੀਬ ਜ਼ਖਮੀ ਸੀ, ਜਿਸ ਨੂੰ 10 ਦੇ ਕਰੀਬ ਐਂਬੂਲੈਂਸਾਂ ਨੇ, ਵੱਖ-ਵੱਖ ਸੁਸਾਇਟੀਆਂ ਨੇ ਲੈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਹੈਗਾ ਜੀ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਤੋਂ ਬਚਾਅ ਹੈਗਾ ਜੀ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ।
ਹੋਰ ਵੀ ਕੋਈ ਹਸਪਤਾਲਾਂ 'ਚ ਲੈ ਕੇ ਗਏ?
ਹਾਂਜੀ, ਵੱਖ-ਵੱਖ ਹਸਪਤਾਲਾਂ ਵਿੱਚ ਲਿਜਾਇਆ ਗਿਆ ਜੀ ਜ਼ਖਮਾਂ ਨੂੰ ਦੇਖਦੇ ਹੋਏ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਹੋਇਆ ਜਿਹੜਾ?
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਏਜੰਸੀ ਦਾ ਵਰਕਰ ਆ। ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਗੁਰਸਰ ਸੈਨਲ ਤੇ ਗਹਿਰੀ ਬੁੱਟਰ ਦੇ ਵਿਚਕਾਰ ਇੱਕ ਐਕਸੀਡੈਂਟ ਹੋਇਆ ਪਿਆ। ਜਦ ਮੌਕੇ ਤੇ ਆ ਕੇ ਦੇਖਿਆ, ਜੋ ਕਿ ਬੱਸ ਤੇ ਟਰੱਕ ਦਾ ਐਕਸੀਡੈਂਟ ਹੋਇਆ ਪਿਆ ਸੀਗਾ। ਧੁੰਦ ਕਾਫੀ ਆਉਣ ਦੇ ਕਾਰਨ ਇਹ ਐਕਸੀਡੈਂਟ ਹੋਇਆਗਾ ਤੇ ਇੱਕ ਰੋਡ ਚੱਲ ਰਹੀ ਸੀ, ਵਨ ਸਾਈਡਡ ਚੱਲ ਰਹੀ ਸੀ ਤੇ ਸਵਾਰੀਆਂ 15, 20 ਤੋਂ 25 ਜਾਣੇ ਜ਼ਖਮੀ ਹੋਇਆ, ਕੰਡਕਟਰ ਵੀ ਜ਼ਖਮੀ ਹੋਇਆ। ਅੱਧਿਆਂ ਨੂੰ ਏਮਜ਼ ਹਸਪਤਾਲ, ਅੱਧਿਆਂ ਨੂੰ ਸਿਵਲ ਹਸਪਤਾਲ ਬਠਿੰਡਾ ਦਾਖਲ ਕਰਵਾ ਦਿੱਤਾ ਗਿਆ ਹੈ।
ਕਿਹੜੀ ਬੱਸ ਸੀ ਇਹ ਸਰ?
ਨਿਊ ਦੀਪ ਸੀ ਸਰ, ਉਹ ਤੋਂ ਰਾਮੇ ਤੋਂ ਬਠਿੰਡੇ ਆ ਰਹੀ ਸੀਗੀ। ਇਹ ਕਾਫੀ ਅੱਜ ਧੁੰਦ ਸੀ, ਉਹਦੇ ਕਾਰਨ ਇਹ ਸੜਕੀ ਹਾਦਸਾ ਵਾਪਰਿਆ ਸਰ।